ਹਾਂਜੀ, ਪਹਿਲਾਂ ਤਾਂ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਆਹ ਜਿਹੜਾ ਮੁੱਦਾ ਚੱਲਦਾ ਪਿਆ ਵਾ, ਬਈਏ ਭਜਾਓ ਪੰਜਾਬ ਬਚਾਓ, ਬਹੁਤ ਵਧੀਆ ਗੱਲ ਆ। ਇਹਦੇ 'ਤੇ ਗੱਲ ਕਰਨੀ ਆਪਾਂ ਵੀ। ਗੱਲ ਇਸ ਤਰ੍ਹਾਂ ਵਾ ਵੀ ਮੈਂ ਨਾ ਕੋਈ ਅੱਜ ਤੋਂ ਕੋਈ ਚਾਰ ਸਾਢੇ ਚਾਰ ਸਾਲ ਪਹਿਲਾਂ ਇਸ ਵਿਸ਼ੇ 'ਤੇ ਇੱਕ ਵੀਡੀਓ ਪਾਈ ਸੀ। ਮੇਰੇ ਖਿਆਲ ਨਾਲ ਜਾਂ ਪੰਜ ਕੁ ਸਾਲ ਹੋ ਗਏ ਹੋਣੇ ਆ। ਵੀਡੀਓ ਪਾਈ ਸੀ ਵੀ ਜਾਂ ਤਾਂ ਇਹਨਾਂ ਨੂੰ ਕੰਟਰੋਲ ਕਰ ਲਓ, ਨਹੀਂ ਤਾਂ ਪੰਜਾਬ ਦੇ ਵਿੱਚ ਕੁਝ ਸਾਲਾਂ ਦੇ ਵਿੱਚ ਇਹੋ ਜਿਹਾ ਸਮਾਂ ਆ ਜਾਣਾ ਵੀ ਲੋਕਾਂ ਨੂੰ ਤਾਂ ਛੱਡੋ, ਇਹਨਾਂ ਨੇ ਤੁਹਾਡੇ ਬੱਚੇ ਤੱਕ ਮਾਰਨ ਲੱਗ ਪੈਣੇ ਆ। ਕਿਉਂਕਿ ਉਹ ਮੈਂ ਵੀਡੀਓ ਪਾਈ ਸੀ, ਇੱਕ ਲੁਧਿਆਣੇ ਬਹਾਦਰਗੜ੍ਹ ਰੋਡ ਪੈਂਦਾ ਵਾ, ਉਹ ਸਾਰਾ ਰੋਡ ਬਈਆਂ ਨਾਲ ਭਰਿਆ ਰਹਿੰਦਾ। ਉੱਥੇ ਆ ਨਾ ਬਈਏ ਆਮ ਹੀ ਖੜ੍ਹੇ ਰਹਿੰਦੇ ਆ ਰੋਡ ਦੇ ਉੱਤੇ। ਸਵੇਰ ਨੂੰ ਜਾ ਕੇ ਖੜ੍ਹ ਜਾਂਦੇ ਕਿਉਂਕਿ ਫੈਕਟਰੀ ਏਰੀਆ ਵਾ, ਅਤੇ ਸਵੇਰ ਨੂੰ ਜਾ ਕੇ ਖੜ੍ਹ ਜਾਂਦੇ ਆ ਅਤੇ ਸ਼ਾਮ ਨੂੰ ਜਦੋਂ ਮੰਨ ਲਓ ਫੈਕਟਰੀਆਂ ਤੋਂ ਛੁੱਟੀ ਹੁੰਦੀ ਆ, ਉਸ ਤੋਂ ਬਾਅਦ ਫਿਰ ਆ ਕੇ ਖੜ੍ਹ ਜਾਂਦੇ ਆ, ਕਿਉਂਕਿ ਉੱਥੇ ਲੇਡੀਜ਼ ਵੀ ਕੰਮ ਕਰਦੀਆਂ ਵਾ। ਅਤੇ ਉੱਥੇ ਇੱਕ ਨਾ ਬੰਦੇ ਦੀ ਐਕਟਿਵਾ ਟੱਚ ਹੋ ਗਈ ਸੀ ਕਿਸੇ ਭਈਏ ਦੇ ਨਾਲ, ਅਤੇ ਹੋਇਆ ਕੁਛ ਨਹੀਂ ਸੀ, ਮਾੜੀ ਜਿਹੀ ਵੈਸੇ ਹੀ ਜਿੱਦਾਂ ਕਹਿ ਦਈਏ ਮਾੜੀ ਜਿਹੀ ਟੱਚ ਹੋ ਗਈ ਸੀ, ਅਤੇ ਉਹ ਨਾ ਇਕੱਠੇ ਹੋ ਕੇ ਉਹਨੂੰ ਵਿਚਾਰੇ ਨੂੰ ਕੁੱਟਣ ਲੱਗੇ ਹੋਏ ਸੀ, ਪਤਾ ਨਹੀਂ ਕਦੋਂ ਦੇ ਕੁੱਟਣ ਲੱਗੇ ਹੋਏ ਸੀਗੇ। ਅਤੇ ਮੈਂ ਸੀ, ਮੇਰਾ ਦੋਸਤ ਸੀਗਾ, ਅਸੀਂ ਆਉਂਦੇ ਪਏ ਸੀਗੇ। ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਪੰਜਾਬੀ ਬੰਦਾ ਵਾ ਆਪਣਾ। ਅਤੇ ਮੈਂ ਤੁਹਾਨੂੰ ਦੱਸਿਆ ਵੀ ਉਹ ਰੋਡ 'ਤੇ ਤਕਰੀਬਨ ਬਈਏ ਹੁੰਦੇ ਆ, ਪਰ ਫਿਰ ਵੀ ਪੰਜਾਬੀ ਵੀ ਕੁਛ ਸੀਗੇ। ਅਤੇ ਚਲੋ ਅਸੀਂ ਬੋਲੇ ਬਾਲੇ, ਸਾਡੀ ਉਹ ਬਈਆਂ ਨਾਲ ਵੀ ਤੂੰ ਤੂੰ ਮੈਂ ਮੈਂ ਹੋਈ, ਪਰ ਆਪਣੇ ਲੋਕਾਂ ਨੂੰ ਵੀ ਕਿਹਾ ਵੀ ਤੁਸੀਂ ਭੈਣ ਚੋ ਖੜ੍ਹੇ ਦੇਖੀ ਜਾਂਦੇ ਆ, ਤੁਹਾਡਾ ਆਪਣਾ ਹੀ ਬੰਦਾ ਆ, ਠੀਕ ਹੈ ਨਾ, ਉਹ ਇਹਨੂੰ ਕੁੱਟੀ ਜਾਂਦੇ ਆ, ਤੁਸੀਂ ਕਮ ਸੇ ਕਮ ਹੋਰ ਨਹੀਂ ਕੁਛ ਕਰ ਸਕਦੇ, ਇਹਨੂੰ ਛੁਡਾ ਤਾਂ ਦਿਓ। ਚਲੋ ਜੀ, ਅਸੀਂ ਕਰ ਕਰਾ ਕੇ ਉਹਨੂੰ ਛੁਡਾ ਤਾ। ਉਸ ਤੋਂ ਬਾਅਦ ਮੈਂ ਵੀਡੀਓ ਪਾਈ ਸੀ ਵੀ ਇਹ ਸਮਾਂ ਬੜਾ ਖਰਾਬ ਆ ਜਾਣਾ, ਇਹਨੇ ਕੁਛ ਵੀ ਨਹੀਂ ਹੋਇਆ, ਇਹਨਾਂ ਨੇ ਇੱਕ ਬੰਦਾ ਨਜਾਇਜ਼ ਕੁੱਟ ਸੁੱਟਿਆ, ਠੀਕ ਹੈ ਨਾ। ਅਤੇ ਕੱਲ੍ਹ ਨੂੰ ਇਹਨਾਂ ਨੇ ਇਕੱਠੇ ਹੋ ਕੇ ਤੁਹਾਡੇ ਬੱਚੇ ਤੱਕ ਮਾਰਨ ਲੱਗ ਪੈਣੇ, ਠੀਕ ਹੈ ਨਾ। ਅਤੇ ਲੋਕਾਂ ਨੇ ਉਹ ਵੀਡੀਓ ਦੇ ਕਮੈਂਟਾਂ ਦੇ ਵਿੱਚ ਮੇਰੀ ਉਹ ਮਾਂ ਭੈਣ ਕੀਤੀ ਸੀ ਨਾ, ਛੱਡ ਗੱਲਾਂ ਦੋ।
ਕੋਈ ਕਹਿੰਦਾ ਸੀਗਾ ਝੋਨਾ ਤੇਰਾ ਬੁੜਾ ਲਾਊਗਾ, ਪੁੱਛੋ ਨਾ ਕੀ ਕੀ ਕਿਹਾ ਸੀਗਾ। ਚਲੋ ਉਸ ਟਾਈਮ ਗੁੱਸਾ ਵੀ ਲੱਗਾ ਵੀ ਯਾਰ ਵੀ ਗੱਲ ਤਾਂ ਸਾਲੀ ਕੋ ਆਪ ਆਪਦੇ ਪੰਜਾਬ ਦੇ ਹੱਕ ਦੀ ਓ ਕੀਤੀ ਸੀ, ਜਦ ਕਿ ਉਹਨਾਂ ਦੇ ਵਿੱਚ ਬਈਆਂ ਦਾ ਕਮੈਂਟ ਕੋਈ ਨਹੀਂ ਸੀ, ਸਾਰੇ ਕਮੈਂਟ ਕਰਨ ਵਾਲੇ ਵੀ ਸਾਡੇ ਪੰਜਾਬੀ ਸੀ। ਅਤੇ ਚਲੋ ਉਦੋਂ ਗੁੱਸਾ ਲੱਗਾ, ਥੋੜ੍ਹਾ ਅਫਸੋਸ ਵੀ ਹੋਇਆ, ਪਰ ਹੁਣ ਫੇਰ ਇਸ ਗੱਲ ਦੀ ਜ਼ਰੂਰ ਖੁਸ਼ੀ ਆ ਵੀ ਚੱਲ ਯਾਰ ਦੇਰ ਆਏ ਦਰੁਸਤ ਆਏ, ਕਿਉਂਕਿ ਹਜੇ ਵੀ ਸਮਾਂ ਵਾ, ਨਹੀਂ ਤਾਂ ਬਾਅਦ 'ਚੋਂ ਸਮਾਂ ਨਹੀਂ ਰਹਿਣਾ ਹੈਗਾ। ਇਹਨਾਂ ਨੇ ਸਾਡੇ ਘਰਾਂ ਦੇ ਅੰਦਰ ਤੱਕ ਵੜਨ ਲੱਗ ਪੈਣਾ, ਇਹੋ ਜਿਹਾ ਸਮਾਂ ਆ ਜਾਣਾ। ਮੈਂ ਇਸ ਤੋਂ ਬਾਅਦ ਇੱਕ ਵੀਡੀਓ ਪਾਊਂਗਾ, ਤੁਹਾਨੂੰ ਇੱਕ ਏਰੀਆ ਦਿਖਾਊਂਗਾ, ਤੁਸੀਂ ਖੁਦ ਹੀ ਡਿਸਾਈਡ ਕਰਕੇ ਮੈਨੂੰ ਦੱਸ ਦਿਓ, ਕਮੈਂਟ ਕਰ ਦਿਓ ਵੀ ਇੱਥੇ ਕੋਈ ਪੰਜਾਬੀ ਬੰਦਾ ਬੋਲ ਸਕਦਾ ਆ ਕੇ? ਨਹੀਂ ਬੋਲ ਸਕਦਾ। ਵੀਡੀਓ ਦੇਖ ਕੇ ਡਿਸਾਈਡ ਕਰ ਦਿਓ ਵੀ ਉੱਥੇ ਕੋਈ ਪੰਜਾਬੀ ਬੰਦਾ ਬੋਲ ਸਕਦਾ। ਉੱਥੇ ਬਈਆਂ ਦਾ ਮਾਹੌਲ ਅਤੇ ਆਤੰਕ ਇਹੋ ਜਿਹਾ ਵਾ। ਤੁਸੀਂ ਰੇਹੜੀਆਂ ਰੂੜੀਆਂ ਵੀ ਲਾਉਂਦੇ ਆ ਉੱਥੇ, ਤਕਰੀਬਨ ਰੇਹੜੀਆਂ ਬਈਏ ਲਾਉਂਦੇ ਆ, ਠੀਕ ਹੈ ਨਾ। ਅਤੇ ਉੱਥੇ ਤੁਸੀਂ ਨਾ ਕੋਈ ਕੰਮ ਕਰ ਸਕਦੇ ਆ, ਰੇਹੜੀ ਤਾਂ ਛੱਡੋ, ਉੱਥੇ ਤੁਸੀਂ ਦੁਕਾਨ ਨਹੀਂ ਲੈ ਕੇ ਚਲਾ ਸਕਦੇ। ਇਹੋ ਜਿਹਾ ਸਿਸਟਮ ਆ। ਇਹੋ ਜਿਹੇ ਬੜੇ ਰੋਡ ਦਿਖਾ ਦਿੰਦਾ ਜਿੱਥੇ ਬਈਏ ਤੁਹਾਨੂੰ ਕੰਮ ਨਹੀਂ ਕਰਨ ਦਿੰਦੇ। ਅਤੇ ਮੈਂ ਸੱਚ ਇੱਕ ਅੱਜ ਮਾਨ ਸਾਹਿਬ ਦੀ ਵੀਡੀਓ ਦੇਖਦਾ ਪਿਆ ਸੀ। ਮਾਨ ਸਾਹਿਬ ਕਹਿੰਦੇ ਵੀ ਅਸੀਂ ਇਹਨਾਂ ਨੂੰ ਜਾਣ ਲਈ ਕਹਿ ਰਹੇ ਹਾਂ, ਅਸੀਂ ਇਹਨਾਂ ਨੂੰ ਕਿਉਂ ਕੱਢ ਰਹੇ ਹਾਂ, ਅਸੀਂ ਵੀ ਤਾਂ ਜਾਂਦੇ ਹਾਂ ਦੂਸਰੇ ਮੁਲਕਾਂ ਦੇ ਵਿੱਚ ਕੰਮ ਕਰਨ। ਮਾਨ ਸਾਹਿਬ, ਜਾਂਦੇ ਹਾਂ, ਪਰ ਚਾਲੀ ਪੰਜਾਹ ਰੁਪਈਏ ਲਾ ਕੇ ਨਹੀਂ ਜਾਂਦੇ ਹੈਗੇ। ਉੱਥੋਂ ਸਵੇਰ ਨੂੰ ਟ੍ਰੇਨ 'ਚ ਬਹਿ ਕੇ ਸ਼ਾਮ ਨੂੰ ਨਹੀਂ ਪਹੁੰਚ ਜਾਂਦੇ ਹੈਗੇ। ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲੱਗਦਾ, ਫੇਰ ਜਾਂਦੇ ਹਾਂ। ਔਰ ਬਕਾਇਦਾ ਸਾਰੇ ਕਾਗਜ਼ ਪੱਤਰ, ਇਕੱਲਾ ਇਕੱਲਾ I D proof ਤੱਕ ਲੱਗਦਾ, ਰਿਕਾਰਡ ਲੱਗਦਾ।
ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ, ਤੁਹਾਨੂੰ ਇਹ ਗੱਲਾਂ ਦਾ ਪਤਾ ਵਾ ਸਾਰਾ ਕੁਛ। ਫਿਰ ਜਾ ਕੇ ਉਹ ਕੁਛ ਸਾਨੂੰ ਜਾਂਦਿਆਂ ਨੂੰ, ਜਿੱਦਾਂ ਇੱਥੇ ਤੁਸੀਂ ਆਉਂਦਿਆਂ ਨੂੰ ਆਧਾਰ ਕਾਰਡ ਬਣਾ ਕੇ ਦੇ ਦਿੰਦੇ ਆ, ਉਹ ਜਾਂਦਿਆਂ ਨੂੰ ਨਹੀਂ ਉੱਥੇ ਪੀ ਆਰ ਦੇ ਦਿੰਦੇ। ਮੇਰੇ ਦੋਸਤ ਆ, ਕਿਸੇ ਨੂੰ ਦਸ ਸਾਲ ਹੋ ਗਏ ਆ, ਕਿਸੇ ਨੂੰ ਬਾਰਾਂ ਸਾਲ ਹੋ ਗਏ ਆ, ਪੀ ਆਰ ਨਹੀਂ ਮਿਲੀ। ਬਕਾਇਦਾ ਟੈਕਸ ਦਿੰਦੇ ਆ। ਤੁਸੀਂ ਤਾਂ ਕਹਿ ਤਾ ਅਸੀਂ ਵੀ ਜਾਂਦੇ ਹਾਂ, ਬਕਾਇਦਾ ਉਹਨਾਂ ਨੂੰ ਟੈਕਸ ਦਿੰਦੇ ਆ ਸਾਰੇ, ਤਾਂ ਜਾ ਕੇ ਕਦੋਂ ਜਦੋਂ ਕੇਸ ਕੂਸ ਉੱਧਰਲੇ ਨਿਬੜਦੇ ਆ, ਪਤਾ ਨਹੀਂ ਮੁੱਦਤਾਂ ਲੱਗ ਜਾਂਦੀਆਂ, ਕਈਆਂ ਬੰਦਿਆਂ ਦੀਆਂ ਜਵਾਨੀਆਂ ਲੰਘ ਜਾਂਦੀਆਂ, ਫਿਰ ਜਾ ਕੇ ਪੀ ਆਰ ਮਿਲਦੀ ਆ ਮਹਾਰਾਜ। ਨਾਲੇ ਸੀ ਐਮ ਸਾਹਿਬ, ਤੁਸੀਂ ਭੁੱਲੋ ਨਾ, ਤੁਹਾਨੂੰ ਵੀ ਪੰਜਾਬ ਨੇ ਰਾਜਾ ਬਣਾਇਆ। ਯਾਰ ਆਪਾਂ ਜ- ਜਿਹਨੇ ਰਾਜ ਗੱਦੀ ਦਿੱਤੀ ਹੋਵੇ ਮਹਾਰਾਜ, ਉਹਦੇ ਨਾਲ ਤਾਂ ਕਮ ਸੇ ਕਮ ਖੜ੍ਹਿਆ ਕਰੋ। ਹੁਣ ਦਾ ਛੱਡੋ, ਤੁਸੀਂ ਕਮੇਡੀ ਕਰਦੇ ਹੁੰਦੇ ਸੀ, ਕੈਸਟਾਂ ਕੱਢਦੇ ਸੀ, ਕੋਈ ਅੰਗਰੇਜ਼ ਜਾਂ ਸਾਊਥ ਵਾਲੇ ਜਾਂ ਯੂਪੀ ਵਾਲੇ ਜਾਂ ਬਿਹਾਰ ਵਾਲੇ ਉਹ ਤਾਂ ਦੇਖਦੇ ਨਹੀਂ ਸੀ, ਪੰਜਾਬੀ ਉਹ ਦੇਖਦੇ ਤੁਹਾਡੀਆਂ ਕੈਸਟਾਂ ਵੀ, ਕਮੇਡੀ ਕਰਦੇ ਸੀ। ਉਸ ਟਾਈਮ ਵੀ ਸਿਰ 'ਤੇ ਤੁਹਾਨੂੰ ਪੰਜਾਬੀਆਂ ਨੇ ਸਿਰ ਦਾ ਤਾਜ ਬਣਾਇਆ ਸੀ। ਮਹਾਰਾਜ ਦੇਖੋ, ਤੁਹਾਡੇ ਲੋਕ ਆ। ਕੀ ਫਾਇਦਾ ਜਦੋਂ ਬੰਦਾ ਸਾਰਾ ਕੁਛ ਕਰਕੇ ਇੱਕ ਆਪਣੇ ਦੇਸ਼ ਦੇ ਵਿੱਚ ਆਪਦਾ ਅਧਿਕਾਰ ਨਾ ਜਮਾ ਸਕੇ। ਬੜੇ ਇੱਦਾਂ ਦੇ ਕਿੱਸੇ ਆ, ਬੜਾ ਕੁਛ ਆ। ਸਿਰਫ ਚੱਕਰ ਕੀ ਆ ਵੀ ਇੱਥੇ ਕੋਈ ਬੋਲ ਨਹੀਂ ਸਕਦਾ, ਜਿਹੜਾ ਬੋਲਿਆ ਚੱਕ ਕੇ ਅੰਦਰ। ਗਲਤ ਆ ਮਹਾਰਾਜ, ਇੱਦਾਂ ਨਾ ਕਰੋ। ਕਮ ਸੇ ਕਮ ਯਾਰ ਆਪਣੇ ਲੋਕਾਂ ਨਾਲ ਤਾਂ ਖੜ੍ਹੋ। ਹੁਣ ਲੋਕੀ ਕਹਿੰਦੇ ਹੜ੍ਹ ਆਏ, ਪੰਜਾਬ ਦਾ ਨੁਕਸਾਨ ਹੋਇਆ, ਯੇ ਹੋਇਆ, ਉਹ ਹੋਇਆ, ਮੈਂ ਨਹੀਂ ਮੰਨਦਾ। ਹਾਂ ਚਲੋ, ਉਹ ਜਿਹੜਾ ਹੋਇਆ ਹੋਇਆ, ਪਰ ਇੱਕ ਚੀਜ਼ ਦੀ ਜਿਹੜੇ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਵਹਿਮ ਸੀਗਾ ਨਾ, ਜਿਹੜੀਆਂ ਸੈਂਟਰ ਸਰਕਾਰਾਂ ਦੇ ਵਿੱਚ, ਕੇਂਦਰ ਸਰਕਾਰਾਂ ਦੇ ਦਿਮਾਗ ਦੇ ਵਿੱਚ ਵਹਿਮ ਸੀ ਵੀ ਚੰਦ ਕੁ ਲੋਕ ਹੀ ਹੈ, ਜਦੋਂ ਉਹਨਾਂ ਨੇ ਇਹ ਦੋ ਕੁ ਭਾਈਚਾਰੇ ਇਕੱਠੇ ਦੇਖ ਰਹੇ ਨਾ, ਤੁਹਾਨੂੰ ਵੀ ਪਤਾ ਕਿਹਦੀ ਕਿਹਦੀ ਗੱਲ ਕਰਦਾ ਮੈਂ, ਸਿੱਖਾਂ ਨੂੰ ਅਤੇ ਮੁਸਲਮਾਨਾਂ ਨੂੰ। ਅਤੇ ਉਹਨਾਂ ਦੇ ਵੀ ਸਾਰੇ ਵਹਿਮ ਨਿਕਲ ਗਏ। ਇਸ ਕਰਕੇ ਮਹਾਰਾਜ ਪੰਜਾਬ ਨਾਲ ਖੜ੍ਹੋ। ਜੇ ਬਣਾਇਆ ਤਾਂ ਬਣਾ ਇਹਨਾਂ ਨੇ ਸਤਾਈ 'ਚ ਵੀ ਦੇਣਾ ਤੁਹਾਨੂੰ, ਪਰ ਆਪਾਂ ਕਮ ਸੇ ਕਮ ਇਹਨਾਂ ਨਾਲ ਖੜ੍ਹੀਏ ਤਾਂ ਸਹੀ, ਇਹਨਾਂ ਦੀ ਸੁਣੀਏ ਤਾਂ ਸਹੀ, ਤਕਲੀਫਾਂ ਤਾਂ ਸੁਣੋ ਉਹਨਾਂ ਦੀਆਂ। ਬਾਹਰ ਨੂੰ ਭੱਜੀ ਜਾਂਦੇ ਆ ਮੁੰਡੇ। ਅੱਜ ਮੇਰਾ ਬੇਟਾ ਭੋਰਾ ਕਾਚਾ ਹੈ, ਸਾਡੇ ਦਿਮਾਗ 'ਚ ਵੀ ਇਹੀ ਗੱਲ ਚੱਲਦੀ ਹੈ ਵੀ ਜਦੋਂ ਵੱਡਾ ਹੋਇਆ ਬਾਹਰ ਭੇਜ ਦੇਣਾ, ਕਿਉਂਕਿ ਕੋਈ ਸਿਸਟਮ ਨਹੀਂ ਇੱਥੋਂ ਦਾ ਸਮਝ ਆਉਂਦਾ। ਮੁੰਡਾ ਮੇਰਾ ਯਾਰ ਦੋਸਤ ਆ, ਡਬਲ ਡਬਲ ਡਿਗਰੀਆਂ ਕੀਤੀਆਂ, ਚੰਡੀਗੜ੍ਹ ਚੰਡੀਗੜ੍ਹ ਗਿਆ ਨੌਕਰੀ ਲਈ। ਉਹਦੀ ਕੋਈ ਫਰੈਂਡ ਸੀ ਉੱਥੇ ਨੌਕਰੀ ਕਰਦੀ ਸੀ, ਉੱਥੇ ਨੌਕਰੀ ਲਈ ਗਿਆ। ਚਲੋ ਸਾਰਾ ਕੁਛ ਹੋ ਗਿਆ, ਸਾਰੀ ਗੱਲਬਾਤ ਹੋ ਗਈ। ਸੈਲਰੀ ਉਹਦੀ ਲੱਗੀ ਚੌਦਾਂ ਹਜ਼ਾਰ। ਉਹਨੇ ਫਿਰ ਉਹਨਾਂ ਗੱਲ ਕੀਤੀ ਜਿਹੜੇ ਬੰਦੇ ਨੇ ਉਹਨੂੰ ਰੱਖਿਆ ਸੀ। ਉਹ ਕਹਿੰਦਾ, ਸਰ, ਮੇਰੀ ਦੋਸਤ ਦੀ ਸੈਲਰੀ, ਉਸ ਕੁੜੀ ਦੀ ਸੈਲਰੀ ਬੱਤੀ ਹਜ਼ਾਰ ਰੁਪਈਆ ਵਾ, ਉਹਨੇ ਸਿੰਗਲ ਡਿਗਰੀ ਕਰੀ ਆ, ਮੈਂ ਡਬਲ ਕੀਤੀਆਂ ਹੋਈਆਂ, ਡਬਲ ਪੜ੍ਹਾਈ ਆ ਮੇਰੀ ਇਹਦੇ ਨਾਲੋਂ, ਐਜੂਕੇਟ ਵੱਧ ਆ, ਨੌਲੇਜ ਵੱਧ ਆ, ਫਿਰ ਵੀ ਚੌਦਾਂ ਹਜ਼ਾਰ ਰੁਪਈਆ। ਅਤੇ ਅਗਾਂਹ ਤੋਂ ਅਫਸਰ ਦਾ ਜਵਾਬ ਪਤਾ ਕੀ ਸੀ? ਜੋ ਉਹਦੇ ਕੋਲ ਆ ਤੇਰੇ ਕੋਲ ਨਹੀਂ ਹੈਗਾ। ਸ਼ਾਬਾਸ਼ ਏ। ਕੀ ਕਰੂ ਬੰਦਾ ਪੜ੍ਹਾ ਕੇ ਇੱਥੇ ਬੱਚੇ ਨੂੰ, ਜਦ ਪੜ੍ਹੇ ਲਿਖੇ ਨੂੰ, ਡਿਗਰੀ ਵਾਲੇ ਨੂੰ ਆਹ ਜਵਾਬ ਮਿਲਣ। ਮਹਾਰਾਜ ਇੱਦਾਂ ਨਾ ਕਰੋ, ਪੰਜਾਬ ਲਈ ਕੁਛ ਗੱਲਾਂ ਲਾਗੂ ਕਰੋ। ਕਮ ਸੇ ਕਮ ਪੰਜਾਬ ਦੇ ਪੜ੍ਹੇ ਲਿਖੇ ਮੁੰਡਿਆਂ ਨੂੰ ਪੰਜਾਬ ਦੇ ਵਿੱਚ ਤਾਂ ਨੌਕਰੀ ਮਿਲੇ, ਬਾਹਰਲੀਆਂ ਸਟੇਟਾਂ ਨੂੰ ਛੱਡੋ। ਤੁਸੀਂ ਤਾਂ ਸਗੋਂ ਬਾਹਰਲੀਆਂ ਸਟੇਟਾਂ ਦੇ ਲਿਆ ਲਿਆ ਪੰਜਾਬ ਦੇ ਵਿੱਚ ਠੋਕੀ ਜਾਂਦੇ ਆ। ਸਾਲਾ ਬੜਾ ਦੁੱਖ ਲੱਗਦਾ ਜਦੋਂ ਪੜ੍ਹਿਆ ਲਿਖਿਆ ਮੁੰਡਾ ਨਾ, ਡਿਗਰੀਆਂ ਲਈਆਂ ਹੁੰਦੀਆਂ, ਸਰਟੀਫਿਕੇਟ ਲਏ ਹੁੰਦੇ ਆ, ਅਤੇ ਉਹ ਰੋਡ ਦੇ ਉੱਤੇ ਇੱਕ ਜੁੱਤੀਆਂ ਦਾ ਕੰਮ ਖੋਲ੍ਹ ਕੇ ਖੜ੍ਹਾ ਹੁੰਦਾ। ਪੰਜਾਹ ਦਿਖਾ ਦੂੰਗਾ ਤੁਹਾਨੂੰ ਇਹ। ਇਸ ਕਰਕੇ ਸੋਚਦੇ ਆ ਚੰਗਾ ਯਾਰ ਸਾਡੇ ਪਿਓ ਨੇ ਪੜ੍ਹਾਇਆ ਹੀ ਨਹੀਂ, ਆਪਦਾ ਕੰਮ ਕਾਰ ਕਰਦੇ ਹਾਂ। ਪੜ੍ਹ ਲਿਖ ਕੇ ਇੱਥੇ ਕੀ ਹੋਣਾ ਸੀ? ਜਿਹੜੇ ਧੱਕੇ ਪੜ੍ਹੇ ਲਿਖੇ ਖਾ ਰਹੇ ਆ, ਉਹ ਅਸੀਂ ਖਾਣੇ ਸੀ।
ਸੋਚੋ ਮਹਾਰਾਜ, ਤੁਹਾਨੂੰ ਬੜਾ ਕੁਛ ਦਿੱਤਾ ਪੰਜਾਬ ਨੇ, ਹੁਣ ਵਾਰੀ ਆ ਮੋੜਨ ਦੀ, ਉਹਨੂੰ ਵੀ ਕੁਛ ਮੋੜੋ। ਸਤਿ ਸ਼੍ਰੀ ਅਕਾਲ।